ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Aarman zindagi de channel ਦੇ ਉੱਪਰ। ਅੱਜ ਦੀ ਕਹਾਣੀ ਹੈ ਵਿੱਦਿਆ ਦੇ ਦਾਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਤੇ ਹੁਣ ਆਪਾਂ ਅੱਜ ਦੀ ਕਹਾਣੀ ਦੀ ਸ਼ੁਰੂਆਤ ਕਰਦੇ ਹਾਂ। ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ, ਭਾਵ ਹੇ ਮੇਰੇ ਪਰਮਾਤਮਾ, ਤੇਰੇ ਗੁਣਾਂ ਨੂੰ ਕੋਈ ਨਹੀਂ ਜਾਣ ਸਕਦਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੀ ਮਹਾਨ ਗੁਣਾਂ ਨਾਲ ਭਰਪੂਰ ਸ਼ਖਸੀਅਤ ਦੇ ਮਾਲਕ ਸਨ। ਜਿੱਥੇ ਆਪ ਸਰਬੰਸਦਾਨੀ, ਪੁੱਤਰਾਂ ਦੇ ਦਾਨੀ, ਸੰਤ ਸਿਪਾਹੀ, ਨਿਧੜਕ ਜਰਨੈਲ ਆਦਿ ਗੁਣਾਂ ਵਾਲੇ ਸਨ, ਉੱਥੇ ਆਪ ਸੰਗੀਤ ਪ੍ਰੇਮੀ, ਮਹਾਨ ਕਵੀ ਤੇ ਸਾਹਿਤ ਦੇ ਕਦਰਦਾਨ ਵੀ ਸਨ। ਕਵੀ ਦੇ ਤੌਰ 'ਤੇ ਆਪ ਦੀ ਸ਼ਖਸੀਅਤ ਨਿਵੇਕਲੀ ਤੇ ਸਰਵ ਉੱਚ ਮਹਾਨਤਾ ਵਾਲੀ ਹੈ। ਛੋਟੀ ਉਮਰ ਵਿੱਚ ਹੀ ਆਪ ਨੇ ਕਈ ਮਹਾਨ ਰਚਨਾਵਾਂ ਦੀ ਰਚਨਾ ਕਰ ਲਈ। ਆਪ ਅਰਬੀ, ਫਾਰਸੀ, ਸੰਸਕ੍ਰਿਤ, ਬ੍ਰਜ, ਬਿਹਾਰੀ ਆਦਿ ਅਨੇਕਾਂ ਭਾਸ਼ਾਵਾਂ ਤੋਂ ਜਾਣੂ ਹੀ ਨਹੀਂ, ਬਲਕਿ ਇਹਨਾਂ ਬੋਲੀਆਂ ਦੇ ਮਾਹਰ ਵੀ ਸਨ। ਇਸੇ ਲਈ ਆਪ ਨੇ ਦੁਰਗਾ ਦੀ ਕਹਾਣੀ ਨੂੰ ਵੀ ਤਿੰਨ ਵੱਖ-ਵੱਖ ਭਾਸ਼ਾਵਾਂ ਵਿੱਚ ਅਨੁਵਾਦ ਕੀਤਾ ਸੀ। 1680 ਈਸਵੀ ਵਿੱਚ ਜਦ ਔਰੰਗਜ਼ੇਬ ਨੇ ਹੁਕਮ ਦੇ ਕੇ ਸੰਸਕ੍ਰਿਤ ਦੇ ਸਾਰੇ ਕੇਂਦਰ ਤੇ ਪਾਠਸ਼ਾਲਾਵਾਂ ਬੰਦ ਕਰਵਾ ਦਿੱਤੀਆਂ, ਤਾਂ ਬਹੁਤ ਸਾਰੇ ਵਿਦਵਾਨ ਅਨੰਦਪੁਰ ਹੀ ਆ ਕੇ ਟਿਕ ਗਏ। ਗੁਰੂ ਜੀ ਨੇ ਸਾਰਿਆਂ ਨੂੰ ਆਦਰ ਦਿੱਤਾ। ਸੰਸਕ੍ਰਿਤ ਦੇ ਗ੍ਰੰਥਾਂ ਨੂੰ ਵੱਖ-ਵੱਖ ਭਾਸ਼ਾਵਾਂ ਵਿੱਚ ਉਲਥਾਉਣ ਦਾ ਕੰਮ ਇੱਥੇ ਹੀ ਸ਼ੁਰੂ ਹੋ ਗਿਆ ਸੀ। ਗੁਰੂ ਜੀ ਚਾਹੁੰਦੇ ਸਨ ਕਿ ਉਹਨਾਂ ਦੇ ਸਿੱਖ ਵੀ ਸੰਸਕ੍ਰਿਤ ਭਾਸ਼ਾ ਤੋਂ ਜਾਣੂ ਹੋਣ, ਤਾਂ ਇੱਕ ਦਿਨ ਉਹਨਾਂ ਨੇ ਆਪਣੇ ਦਰਬਾਰ ਦੇ ਕਿਸੇ ਪੰਡਿਤ ਸ਼ਾਸਤਰੀ ਨੂੰ ਕਿਹਾ ਕਿ ਸਾਡੇ ਸਿੱਖਾਂ ਨੂੰ ਵੀ ਸੰਸਕ੍ਰਿਤ ਪੜ੍ਹਾ ਦਿਆ ਕਰੋ। ਅੱਗੋਂ ਪੰਡਤ ਨੇ ਇਨਕਾਰ ਵਿੱਚ ਸਿਰ ਫੇਰ ਦਿੱਤਾ ਤੇ ਕਹਿਣ ਲੱਗਾ, ਪਾਤਸ਼ਾਹ, ਆਪ ਦੇ ਬਹੁਤੇ ਸਿੱਖ ਤਾਂ ਨੀਵੀਆਂ ਜਾਤਾਂ ਦੇ ਹਨ। ਇਹਨਾਂ ਨੂੰ ਵੇਦ ਵਾਚਣ ਦੀ ਆਗਿਆ ਕਿਵੇਂ ਦਿੱਤੀ ਜਾ ਸਕਦੀ ਹੈ? ਸੰਸਕ੍ਰਿਤ ਦੇ ਵੇਦਾਂ ਦਾ ਗਿਆਨ ਪ੍ਰਾਪਤ ਕਰਨਾ ਤਾਂ ਕੇਵਲ ਬ੍ਰਾਹਮਣ ਜਾਤੀ ਦਾ ਹੀ ਅਧਿਕਾਰ ਹੈ। ਇਸ ਲਈ ਇਹਨਾਂ ਨੂੰ ਸੰਸਕ੍ਰਿਤ ਵਿੱਦਿਆ ਨਹੀਂ ਪੜ੍ਹਾਈ ਜਾ ਸਕਦੀ। ਉਸ ਦਾ ਜਾਤੀ ਅਭਿਮਾਨ ਭਰਿਆ ਜਵਾਬ ਸੁਣ ਕੇ ਗੁਰੂ ਜੀ ਮੰਦ-ਮੰਦ ਮੁਸਕਰਾਏ ਤੇ ਕਹਿਣ ਲੱਗੇ, ਜਲਦ ਹੀ ਉਹ ਵੀ ਵਕਤ ਆ ਜਾਵੇਗਾ ਜਦੋਂ ਮੇਰੇ ਸਿੱਖ ਵਿਦਵਾਨ ਬਣ ਕੇ ਵਿੱਦਿਆ ਦਾਤੇ ਬਣਨਗੇ ਤੇ ਉੱਚੀ ਜਾਤ ਵਾਲੇ ਇਹਨਾਂ ਦੇ ਚਰਨਾਂ ਵਿੱਚ ਬਹਿ ਕੇ ਵਿੱਦਿਆ ਪ੍ਰਾਪਤ ਕਰਨਗੇ। ਉਦੋਂ ਮੇਰੇ ਸਿੱਖ ਉੱਚੀ ਜਾਤ ਵਾਲਿਆਂ ਵਾਂਗ ਵਿੱਦਿਆ ਦਾ ਹੰਕਾਰ ਨਹੀਂ ਕਰਨਗੇ, ਬਲਕਿ ਸੂਰਜ ਦੀ ਰੌਸ਼ਨੀ ਵਾਂਗ ਸਾਰਿਆਂ 'ਤੇ ਅਵਿਰਲ ਵਿੱਦਿਆ ਦਾ ਦਾਨ ਵੰਡਣਗੇ।
ਇਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਹਰ ਪ੍ਰਕਾਰ ਤੋਂ ਨਿਪੁੰਨ ਕਰਨ ਲਈ ਤੇ ਬ੍ਰਾਹਮਣੀ ਦਬਦਬਾ ਉਤਾਰਨ ਲਈ ਆਪਣੇ ਸਿੰਘਾਂ ਨੂੰ ਸੰਸਕ੍ਰਿਤ ਤੇ ਹੋਰ ਵਿੱਦਿਆ ਪ੍ਰਾਪਤ ਕਰਨ ਲਈ ਬਨਾਰਸ ਭੇਜਿਆ। ਇਸ ਆਸ਼ੇ ਤਹਿਤ ਗੁਰੂ ਜੀ ਨੇ ਆਪਣੇ ਪੰਜ ਸੂਝਵਾਨ ਤੇ ਬੁੱਧੀਮਾਨ ਸਿੰਘਾਂ ਨੂੰ ਚੁਣਿਆ, ਜਿਨ੍ਹਾਂ ਦੇ ਨਾਂ ਇਸ ਪ੍ਰਕਾਰ ਹਨ: ਭਾਈ ਕਰਨ ਸਿੰਘ, ਭਾਈ ਗੰਡਾ ਸਿੰਘ, ਭਾਈ ਰਾਮ ਸਿੰਘ, ਭਾਈ ਵੀਰ ਸਿੰਘ ਅਤੇ ਭਾਈ ਸੋਭਾ ਸਿੰਘ। ਉਹ ਬਨਾਰਸੀ ਭੇਸ ਵਿੱਚ ਬਨਾਰਸ ਕਾਸ਼ੀ ਗਏ ਤਾਂ ਜੋ ਉੱਥੇ ਪੰਡਤਾਂ ਦੇ ਚੇਲੇ ਬਣ ਕੇ ਉਹਨਾਂ ਤੋਂ ਸੰਸਕ੍ਰਿਤ ਦਾ ਗਿਆਨ ਪ੍ਰਾਪਤ ਕਰਕੇ ਆਉਣ। ਇਹ ਪੰਜੇ ਸਿੱਖ ਕਾਫੀ ਸਮਾਂ ਉੱਥੇ ਰਹੇ ਤੇ ਪੂਰੀ ਮਿਹਨਤ ਤੇ ਉਤਸ਼ਾਹ ਨਾਲ ਸੰਸਕ੍ਰਿਤ ਦੀ ਵਿੱਦਿਆ ਹਾਸਲ ਕੀਤੀ। ਫਿਰ ਅਨੰਦਪੁਰ ਵਾਪਸ ਪਰਤ ਕੇ ਹੋਰ ਵੀ ਬਹੁਤ ਸਾਰੇ ਸਿੱਖਾਂ ਨੂੰ ਇਹ ਵਿੱਦਿਆ ਦਿੱਤੀ। ਇਹ ਨਿਰਮਲ ਵਸਤਰ ਪਾ ਕੇ ਸ਼ਾਂਤ ਚਿੱਤ ਰਹਿ ਕੇ ਵਿੱਦਿਆ ਦਾ ਗਿਆਨ ਵੰਡਦੇ, ਨਾਮ ਅਭਿਆਸ ਕਰਦੇ ਤੇ ਨਾਲ-ਨਾਲ ਧਰਮ ਦਾ ਪ੍ਰਚਾਰ ਵੀ ਕਰਦੇ। ਇਸ ਤਰ੍ਹਾਂ ਹੀ ਨਿਰਮਲੇ ਸਿੱਖ ਅਖਵਾਏ। ਧਰਮ ਦੇ ਖੇਤਰ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਸ ਤਰ੍ਹਾਂ ਇਹ ਸਿੱਖ ਪੰਥ ਦਾ ਵਿਦਵਾਨ ਅੰਗ ਬਣੇ। ਇਹਨਾਂ ਨੇ ਵਿੱਦਿਆ ਪ੍ਰਾਪਤੀ ਤੇ ਵਿੱਦਿਆ ਵੰਡਣ ਦੀ ਸੇਵਾ ਨਿਭਾਈ। ਇਸ ਤਰ੍ਹਾਂ ਗੁਰੂ ਜੀ ਨੇ ਗਿਆਨ ਅਤੇ ਕਲਮ ਦੇ ਧਣੀਆਂ ਨੂੰ ਵਿਸ਼ੇਸ਼ ਮਾਣ ਬਖਸ਼ਿਆ, ਜਿਨ੍ਹਾਂ ਨੇ ਆਪਣੇ ਗਿਆਨ ਦੀ ਰੌਸ਼ਨੀ ਨਾਲ ਦੱਬੀ ਤੇ ਸੁੱਤੀ ਹੋਈ ਕੌਮ ਨੂੰ ਹਲੂਣਾ ਦੇ ਕੇ ਜਗਾਇਆ। ਸੋ ਤੁਹਾਨੂੰ ਸਾਡੀ ਅੱਜ ਦੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੀ ਕਹਾਣੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਹੋ ਸਕੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।